ਜਿਹੜੀਆਂ ਐਂਬੂਲੈਂਸ ਰਵਾਨਾ ਕੀਤੀਆਂ ਜਾ ਰਹੀਆਂ ਮੈਡੀਕਲ ਕਾਲਜ ਤੋਂ, ਕਿ ਕਿਹੜੇ ਕਿਹੜੇ ਏਰੀਆ 'ਚ ਕੀਤੀਆਂ ਜਾ ਰਹੀਆਂ ਨੇ ਅਤੇ ਕੀ ਕੀ ਟੀਮਾਂ ਨੇ ਨਾਲ ਜਾ ਰਹੀਆਂ?
ਦੇਖੋ, ਜਦੋਂ ਫਲੱਡਸ ਆਣੇ ਸ਼ੁਰੂ ਹੋਏ ਆ, ਰਾਵੀ ਦੇ ਵਿੱਚ ਬਾਅਦ ਚ ਆਏ ਆ। ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ, ਹਰੀਕੇ ਪੱਤਨ, ਜਿਹਦੇ ਚ ਅਹ, ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ। ਪਹਿਲਾਂ ਕਪੂਰਥਲਾ ਦੇ ਵਿੱਚ, ਤਰਨ ਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਮੈਂ ਗਿਆ ਸੀ। ਉਹ ਪਿਛਲੇ ਸੰਡੇ ਗਿਆ ਸੀ, ਮਤਲਬ ਮੈਂ ਸੰਡੇ ਵਾਪਸ ਆਇਆ ਸੀ, ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਟ੍ਰੈਜਡੀ ਦੇਖੀ, ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਇੱਕ ਐਮਰਜੈਂਸੀ ਰਿਸਪਾਂਸ ਸਿਸਟਮ, ਜਿਹਦੇ ਵਿੱਚ ਤਿੰਨ ਸੌ ਤਰਤਾਲੀ ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਔਰ ਸਾਢੇ ਚਾਰ ਸੌ ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਉਹ ਰੈਪਿਡ ਰਿਸਪਾਂਸ ਟੀਮ, ਜਿਹਦੇ ਵਿੱਚ ਪੈਰਾਮੈਡਿਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ, ਇੱਕ ਸੌ ਸੱਤਰ ਐਂਬੂਲੈਂਸ। ਬਟ ਉਹ ਇਹ ਤੁਸੀਂ ਕਹ ਲਓ ਵੀ ਦੁਖਾਂਤ ਐਡਾ ਵੱਡਾ ਹੈ ਕਿ ਇਹ ਅਹ, ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ। ਹੁਣ ਤਾਂ ਮੇਰੇ ਖਿਆਲ ਸੱਤ ਦੇ ਵੀ ਬਾਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਅਫੈਕਟ ਹੋ ਚੁੱਕੇ ਆ, ਉਹਨਾਂ ਦੇ ਵਿੱਚ ਪਿੰਡ ਡੁੱਬੇ ਹੋਏ ਆ ਔਰ ਅਰਬਨ ਫਲੱਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ। ਤਾਂ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ, ਉਹ ਵੀ ਸਾਰਾ, ਔਰ ਉੱਤਰਾਖੰਡ ਵੀ ਔਰ ਯੂਪੀ, ਰਾਜਸਥਾਨ, ਨਾਰਦਰਨ ਇੰਡੀਆ ਜਿਹੜਾ ਹੈਗਾ, ਇਸ ਵੇਲੇ ਸਾਰੀ ਇਹਦੀ ਟ੍ਰੈਜਡੀ ਐਡੀ ਵੱਡੀ ਆ। ਤਾਂ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ, ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ, ਉਹਦੇ ਵਿੱਚ ਮੈਡੀਕਲ ਕਾਲਜਸ ਆ ਗਏ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ, ਨਰਸਿੰਗ ਹੋਮਸ ਹੈ, ਮੈਡੀਕਲ ਕਾਲਜਸ ਹੈ, ਕੈਮਿਸਟ ਐਸੋਸੀਏਸ਼ਨਸ ਹੈ, ਇਹ- ਇਹ ਮੇਰਾ ਜਿਹੜਾ ਅ, ਪਹਿਲਾ ਭਾਈਚਾਰਾ, ਜਿਹੜਾ ਓਰੀਜਨਲ ਭਾਈਚਾਰਾ, ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਹੈ ਤੇ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ ਵੀਹ ਐਂਬੂਲੈਂਸ ਅਜਨਾਲਾ ਵਾਸਤੇ। ਇਸ ਤਰ੍ਹਾਂ ਹੀ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਅਰਿੰਗ ਕਰ ਦਿੱਤੀ ਹੈ ਜੀ, ਵੀ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ, ਮੁਕਤਸਰ ਵਾਲੇ ਆ, ਉਹ ਫਾਜ਼ਿਲਕਾ 'ਚ ਭੇਜਣਗੇ, ਜਿਹੜੇ ਮੋਗੇ ਵਾਲੇ ਆ, ਲੁਧਿਆਣੇ ਵਾਲੇ ਆ, ਇਹ ਅ, ਫਰੀਦਕੋਟ ਵਾਲੇ ਆ, ਇਹ ਇੱਧਰ ਆਪਣੇ ਤਰਨ ਤਾਰਨ ਸਾਹਿਬ ਔਰ ਜਿਹੜੇ ਨਾਲ ਇਹਦੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ। ਅੰਮ੍ਰਿਤਸਰ ਲਈ ਜਿਵੇਂ ਜਲੰਧਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ, ਰੋਪੜ ਤੱਕ, ਇਸ ਤਰ੍ਹਾਂ ਸਾਰਿਆਂ ਦੀ ਪੇਅਰਿੰਗ ਵੀ ਕਰ ਦਿੱਤੀ ਹੈ ਮੈਂ। ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਾਹਿਬਾਨ ਹੈ, ਸਾਰੇ ਕੋਆਰਡੀਨੇਟ ਕਰ ਰਹੇ ਆ। ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਡਾਇਰੈਕਟਰ ਹੈਲਥ ਸਰਵਿਸਿਜ਼, ਉਹ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ। ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ, ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ ਜੀ, ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ ਚੌਵੀ ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ। ਔਰ ਅ, ਗੁਰਦਾਸਪੁਰ ਦੇ ਵਿੱਚ ਅ, ਸੱਤ ਪਿੰਡ ਸੀ, ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ, ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀ। ਉਹਨਾਂ ਵਾਸਤੇ ਅਸੀਂ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ, ਉਹਨਾਂ ਦੇ ਥਰੂ ਵੀ ਅਸੀਂ ਪੰਜ ਲੇਡੀਜ਼ ਨੂੰ ਫਿਰੋਜ਼ਪੁਰ ਦੇ ਵਿੱਚ ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ, ਜੱਚਾ ਬੱਚਾ ਦੋਨੇ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ, ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ, ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ, ਉਹ ਹਰ ਇੱਕ ਜਿਹੜਾ ਸਟ੍ਰੈਂਡਡ ਕੋਈ ਜਿਹਨੂੰ ਮ- ਮਦਦ ਹੈ। ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ, ਉਸ ਵੇਲੇ ਜਿਹੜੇ ਜੀਵ ਜੰਤੂ ਆ, ਉਹਨਾਂ ਤੇ ਸਟ੍ਰੈਸ ਵੀ ਹੁੰਦਾ, ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ, ਡੌਗ ਬਾਈਟ ਦੇ ਕੇਸਸ ਆ ਰਹੇ ਆ, ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ।